ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਨੇਪਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਪਹਿਲੀ ਵੀਡੀਓ ਆਪਣੀ ਇਸ ਘਰ ਦੇ ਵਿੱਚੋਂ, ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਇੱਕੋ ਹੀ ਗਾਂ ਤੁਹਾਨੂੰ ਦਿਖਾਉਣੀ ਆ। ਸੂਈ ਸਵਾਈ ਆ, ਬਾਕੀ ਇਹਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਓ। ਬਾਕੀ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੋ?
ਠੀਕ ਠਾਕ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾ ਆਪਣਾ ਵੀਰ ਜੀ ਸੁਖਬੀਰ, ਪਿੰਡ ਨੇਪਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੋ।
ਤੇ ਫੋਨ ਨੰਬਰ ਵੀ ਬੋਲ ਦਿਓ।
8146748709।
ਠੀਕ ਹੈ।
ਹਾਂਜੀ।
ਤੇ ਆ ਇੱਕੋ ਹੀ ਆ ਫਿਰ ਵੇਚਣ ਵਾਲੀ ਅੱਜ?
ਹਾਂਜੀ ਹਾਂਜੀ, ਇੱਕੋ ਹੀ ਜੋ ਬੱਚੀ।
ਠੀਕ ਆ, ਤੇ ਚਲੋ ਗਾਂ ਇੱਕੋ ਹੀ ਆ। ਤੇ ਬਾਕੀ ਆ ਜਿਹੜੀਆਂ ਇੰਨੀਆਂ ਬੱਝੀਆਂ ਜੇ ਇੱਧਰ
ਹਾਂਜੀ ਹਾਂਜੀ। ਜੀ ਇਹ ਤਾਂ ਰਹਿਣ
ਇਹ, ਤੇ ਆ ਵੀਰ ਜੀ ਸਾਰੀਆਂ ਕੁਛ ਕਿੰਨੀਆਂ ਅੰਦਰ ਹੀ ਆ, ਤੇ ਚੰਗੀ ਗਊਸ਼ਾਲਾ ਹੀ ਬਣਾਈ ਹੈ ਤੁਸੀਂ ਤੇ।
ਇਹ ਵੀਰ ਜੀ ਪਾਣੀ ਪੂਣੀ ਤੋਂ ਰੁੜ ਕੇ ਆਈਆਂ, ਤੁਹਾਨੂੰ ਪਤਾ ਏਰੀਏ 'ਚ ਪਾਣੀ ਵਾਹਵਾ ਆਇਆ ਸੀ।
ਪਾਣੀ ਤੇ ਪੂਰਾ ਆਇਆ ਸੀ ਹਨਾ।
ਹਾਂਜੀ, ਤੇ ਉਹ ਮੈਂ ਫੜ ਫੜ ਕੇ ਪਾਣੀ ਵਾਲੀਆਂ ਤੇ ਇੱਧਰ ਵਾੜਤੀਆਂ ਵੀ ਚਲੋ ਸੇਵਾ ਹੀ ਸਹੀ।
ਅੱਛਾ, ਇਹ ਆ ਵੀ ਦੁੱਧ ਦੁੱਧ ਨਹੀਂ ਦਿੰਦੀਆਂ ਇਹ।
ਹਾਂਜੀ, ਤੇ ਉਹ ਹਾਂਜੀ, ਤੇ ਉੱਪਰ ਜੇ ਤੇ ਸੇਵਾ ਹੀ ਡੇ ਜੋ ਕਰਨ, ਤੁਹਾਨੂੰ ਗੱਲ ਦੱਸੀ, ਜ਼ਖਮ ਜ਼ੁਖਮ ਵੀ ਕਈਆਂ ਦੇ ਹੋਏ, ਉਹ ਵੀ ਡੇ ਸਹੀਆਂ ਕਰਨ।
ਅੱਛਾ
ਹਾਂਜੀ
ਅੱਛਾ, ਜਿਹੜੀਆਂ ਪਾਣੀ 'ਚ ਤੁਸੀਂ ਦੱਸਣ ਦੇ ਵੀ ਤੁਰੀਆਂ ਫਿਰਦੀਆਂ ਸੀ ਇੱਧਰ ਉੱਧਰ, ਕੋਈ ਜਗ੍ਹਾ ਨਹੀਂ ਸੀ ਜਿਸ ਤਰ੍ਹਾਂ ਕੋਈ ਉਹਨਾਂ ਨੂੰ ਲੱਭਣ ਦੀ ਇੱਧਰ ਉੱਧਰ।
ਹਾਂਜੀ, ਤੇ ਉਹਨਾਂ ਨੂੰ ਵੀ ਚਵਾਰੀਆਂ ਲਿਆ ਕੇ ਤੇ ਛੱਡਿਆ ਜੋ, ਵਿੱਚੋਂ ਕੁੱਤਿਆਂ ਨੇ ਵੀ ਕਈ ਮਾਰੀਆਂ ਜੋ।
ਅੱਛਾ, ਕਈ ਕੁੱਤਿਆਂ ਨੇ ਪਾੜੀਆਂ ਵਾ ਹਨਾ ਜਾਂ ਕੁਛ।
ਹਾਂਜੀ,
ਇੱਕ ਵਾਰੀ ਆ ਦਿਖਾਈਏ। ਦੁੱਧ ਨਹੀਂ ਦਿੰਦੀਆਂ ਉਸ ਤਰ੍ਹਾਂ ਇਹਨਾਂ 'ਚ ਕੋਈ, ਤੇ ਉਸ ਤਰ੍ਹਾਂ ਹੀ ਚਲੋ ਤੂੜੀ ਪਰਾਲੀ ਪਾ ਕੇ ਜੋ ਵੀ ਆ ਦੇ ਆਪਣਾ। ਕਈਆਂ ਦੇ ਜ਼ਖਮ ਹੋਏ ਆ, ਕੋਈ ਵਿੱਚੋਂ ਕੁਛ ਖਾਧੀਆਂ ਵਾ ਜਾਂ ਕੋਈ ਹਨਾ। ਆਹ ਦੇਖ ਸਕਦੇ ਜੇ, ਜਿਸ ਤਰ੍ਹਾਂ ਪਾਣੀ ਜਦੋਂ ਕਹਿੰਦੇ ਸੀ ਵੀ ਇਹਨਾਂ ਨੂੰ ਜਗ੍ਹਾ ਕਿਤੇ ਨਹੀਂ ਲੱਭਦੀ ਜਾਣ ਨੂੰ, ਤੇ ਫਿਰ ਲਿਆ ਕੇ ਤੇ ਇੱਥੇ ਵਾੜਤੀਆਂ ਸਾਰੀਆਂ। ਬਾਕੀ ਚਲੋ ਜਿਸ ਤਰ੍ਹਾਂ ਕਿਸੇ ਦਾ ਸਰਦਾ ਵਾ, ਤੇ ਹੈਗੀਆਂ ਵਾਹਵਾ ਹੀ ਆ ਉਸ ਤਰ੍ਹਾਂ। ਤੇ ਇਹਨਾਂ ਦਾ ਸੇਵਾ ਪਾਣੀ ਕੌਣ ਕਰਦਾ ਵੀਰ ਜੀ ਫਿਰ?
ਸੇਵਾ ਪਾਣੀ ਆਪ ਹੀ ਜੋ ਹੈਗੇ ਮੁੰਡੇ ਚਾਰ ਪੰਜ ਜਣੇ।
ਅੱਛਾ, ਚਾਰ ਪੰਜ ਜਾਣੇ ਤੁਸੀਂ ਹੈਗੇ ਜੀ।
ਹਾਂਜੀ ਹਾਂਜੀ
ਠੀਕ ਹੈ। ਤੇ ਫਿਰ ਆਪ ਹੀ ਜੋ ਇਹਨਾਂ ਨੂੰ ਖਾਣਾ ਪੀਣਾ ਤੇ ਜੋ ਗੋਹਾ ਗੋਹਾ ਸੁੱਟਣਾ ਸਾਰਾ ਕੁਛ ਆਪ ਹੀ।
ਹਾਂਜੀ, ਸਾਰਾ ਕੁਝ ਕਰਦੇ ਜੋ। ਹਾਂਜੀ, ਆਪ ਹੀ ਕਰਦੇ ਜੋ।
ਠੀਕ ਆ, ਚਲੋ ਜਿੰਨੇ ਜੋਗੇ ਹੈਗੇ ਆ ਕਰਨਾ ਚਾਹੀਦਾ ਵਾ।
ਹਾਂਜੀ ਹਾਂਜੀ
ਤੇ ਗਾਂ ਆਪਣੇ ਕੋਲ ਇੱਕ ਹੀ ਆ ਹਨਾ ਵੇਚਣ ਵਾਲੀ।
ਹਾਂਜੀ
ਤੇ ਉਸ ਤਰ੍ਹਾਂ ਕੰਮ ਨਵਾਂ ਸ਼ੁਰੂ ਕੀਤਾ ਵਪਾਰ ਦਾ?
ਹਾਂਜੀ ਹਾਂਜੀ, ਨਵਾਂ ਹੀ ਕੀਤਾ ਇਹ ਸ਼ੁਰੂ।
ਠੀਕ ਹੈ। ਤੇ ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਵੀਰ ਜੀ 15 ਦਿਨ ਹੋ ਗਏ ਜੋ।
15 ਦਿਨ ਹੋ ਗਏ ਆ।
ਹਾਂਜੀ,
ਤੇ ਦੁੱਧ ਕਿੰਨਾ?
ਦੁੱਧ ਦੇ ਥੱਲੇ ਵੀਰ ਜੀ 11 ਲੀਟਰ, ਪਰ 10 ਦੀ ਗਰੰਟੀ ਦੇਵਾਂਗੇ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਤੂੜੀ ਦਾ ਵੀ ਹਾਲ ਜਿਹੜਾ ਮਾੜਾ ਹੀ ਆ, ਉਹ ਵੀ ਪੂਰੀ ਕਾਲੀ ਹੋ ਗਈ ਆ।
ਹਾਂਜੀ ਹਾਂਜੀ,
ਨੇਪਾਲ ਪਿੰਡ ਸਾਰਿਆਂ ਨੂੰ ਪਤਾ ਹੀ ਆ ਵੀ ਇੱਧਰ ਜਿਹੜਾ ਵਾ ਪਾਣੀ ਦਾ ਮਾਰ ਸਭ ਤੋਂ ਜ਼ਿਆਦਾ ਹੀ ਇੱਧਰ ਵੀ। ਬਿਲਕੁਲ ਸੱਕੀ ਦੇ ਕੰਢੇ ਤੇ ਪਿੰਡ ਆ ਜਿਹੜਾ, ਨਾਲ ਹੀ ਸੱਕੀ ਆ। ਇੱਧਰਲੇ ਏਰੀਏ 'ਚ ਜ਼ਿਆਦਾ ਨੁਕਸਾਨ ਸੱਕੀ ਨੇ ਕੀਤਾ ਸੀ।
ਮੈਨੂੰ ਪਤਾ ਤਾਂ ਪਤਾ ਅੱਜ ਆਉਣੀ ਕੱਢਣਾ ਹੀ।
ਤੇ ਉਤਰਾ ਚਵਾ ਚਵ ਓਕੇ ਜੇ ਵੀਰ ਜੀ ਇਹਦਾ?
ਹਾਂਜੀ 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 ਭਾਜੀ, ਓਕੇ ਜੋ ਚਵਾ ਚੋ, ਬਾਕੀ ਠੰਡੀ ਫੁੱਲ ਜੋ ਭਾਜੀ।
ਠੀਕ।
ਇੱਧਰ ਲੱਗ।
ਤੇ ਇੱਕ ਵਾਰੀ ਚਵਾ ਤੁਹਾਨੂੰ ਦਿਖਾ ਦਿੰਦੇ ਆ। ਤੇ ਉਤਰਾ 10 ਲੀਟਰ ਦੁੱਧ ਹੈਗਾ ਜੀ ਪੱਕਾ ਇਹਦੇ ਕੋਲ?
ਹਾਂਜੀ ਹਾਂਜੀ, ਪੱਕਾ ਵੀਰ ਜੀ, ਲੀਟਰ ਮਾਰ ਕੇ ਭਾਵੇਂ ਕੋਈ ਖੜੇ, ਦੋ ਤਿੰਨ ਦੋ ਟਾਈਮ ਚੋ ਕੇ ਖੜੇ, ਕੋਈ ਘਰੇ ਖੜੇ।
ਠੀਕ ਹੈ ਜੀ। ਚਲੋ ਜੀ, ਦਿਖਾ ਦਿਓ ਦੋ ਦੋ ਧਾਰਾਂ ਇਸ ਤਰ੍ਹਾਂ ਹੀ। ਠੀਕ ਹੈ, ਅਗਲੇ ਥਣਾਂ ਦਾ ਵੀ ਦਿਖਾ ਦਿਓ। ਚਲੋ ਠੀਕ ਹੈ। ਇਹ ਆ ਵੀ ਉਤਰਾ ਠੰਡੀ ਧੀਰੀ ਆ ਤੇ ਸ਼ਾਂਤ ਜਿਹੇ ਸੁਭਾਅ ਦੀ ਆ।
ਹਾਂਜੀ।
ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਮੁੱਲ ਤੇ ਜਿੰਨਾ ਮਰਜ਼ੀ ਕਰਾ ਲਓ, ਮੁੱਲ ਤੇ 35,000 ਰੁਪਏ ਕਰਦੇ ਜੋ।
ਕਰ ਦਈਏ ਕਮਾਂਤਨ ਵਿੱਚੋਂ?
ਕਰ ਦੋ, ਕਰ ਦੋ, ਆਪਣੀ ਮਰਜ਼ੀ ਨਾਲ ਕਰ ਦੋ, ਜਿੰਨਾ ਤੁਸੀਂ ਕਰਾਉਣਾ, ਜਿੰਨਾ ਤੁਸੀਂ ਕਰਾਉਣਾ ਕਰਾ ਲਓ, ਕਰ ਦੋ ਤੁਸੀਂ।
ਕਿੰਨਾ ਕਰ ਦਈਏ? ਇੱਕੋ ਗੱਲ ਕਰ ਦਈਏ ਫਿਰ, ਪੂਰੇ 30,000 ਦੀ ਦੇ ਦਈਏ।
ਚਲੋ ਹਰਪ੍ਰੀਤ ਜੀ, ਉਹ 'ਚੋਂ ਮਾਨ ਤਾਨ ਕਰ ਦਾਂਗੇ ਪੂਰਾ ਫੁੱਲ।
ਚਲੋ ਕੋਈ ਫੋਨ ਲਾਊਗਾ ਤੇ
ਹਾਂਜੀ, ਇੱਕ ਵਾਰੀ ਫੋਨ ਲਾਓ ਵੀਰ, ਕੋਈ ਨਹੀਂ, ਮਾਨ ਤਾਨ ਕਰਾਂਗੇ ਫੁੱਲ।
ਠੀਕ ਹੈ ਜੀ। ਤੇ ਬਾਕੀ ਤੁਹਾਡੇ ਘਰੋਂ ਕੋਈ ਚੋ ਚਵਾ ਗਿਆ ਨਾ, ਤਸੱਲੀ ਕਰਕੇ ਖੜੇ।
ਭਾਈ ਦੋ ਟਾਈਮ ਕਰੇ ਆਪਣੀ ਵੀਡੀਓ ਕਾਲ ਤੇ ਭਾਵੇਂ ਚਵਾਈ ਕਰੇ, ਭਾਵੇਂ ਸਿੱਧਾ ਆਣ ਕੇ ਚੋ ਕੇ ਖੜੇ।
ਠੀਕ ਹੈ ਜੀ।
ਠੀਕ ਹੈ।
ਬਾਕੀ ਜੋ ਵੀ ਆ ਇੱਥੋਂ ਹੀ ਆਪਣਾ ਵੇਖ ਚਾਖ ਕੇ ਤਸੱਲੀ ਕਰਕੇ ਤੇ ਆਪਣੀ ਸਮਝਣਾ ਖਰੀਦੇ ਜੀ।